ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 154 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਗਉੜੀ ਚੇਤੀ ਮਹੱਲਾ ਪਹਿਲਾ। ਅੰਮ੍ਰਿਤ ਕਾਇਆ ਰਹੇ ਸੁਖਾਲੀ, ਬਾਜੀ ਇਹ ਸੰਸਾਰੋ। ਕਹਿੰਦੇ ਇਹ ਸੰਸਾਰ ਦੇ ਵਿੱਚ ਬਾਜੀ ਹੈ। ਕਿਹੜੀ ਬਾਜੀ ਹੈ? ਕਿ ਇਹ ਜਿਹੜੀ ਕਾਇਆ ਹੈ, ਜਿਹੜੀ ਦੇਹ ਹੈ, ਇਹ ਅੰਮ੍ਰਿਤ ਦੇ ਨਾਲ ਸੁਖਾਲੀ ਰਹਿੰਦੀ ਹੈ, ਇਹਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸੁਖਾਲੀ ਕਦੋਂ ਸੁਖਾਲੀ ਰਹਿੰਦੀ ਹੈ ਦੇਹ? ਅੰਮ੍ਰਿਤ ਦੇ ਨਾਲ। ਅੰਮ੍ਰਿਤ ਕਾਇਆ ਰਹੇ ਸੁਖਾਲੀ, ਬਾਜੀ ਇਹ ਸੰਸਾਰੋ। ਤੇ ਇਹ ਬਾਜੀ ਹੈ ਸੰਸਾਰ ਦੇ ਵਿੱਚ ਮਾਰਨੇ ਵਾਲੀ। ਇਹ ਕਾਇਆ ਜਦੋਂ ਸੁਖੀ ਰਹਿੰਦੀ ਹੈ, ਫਿਰ ਆਤਮਾ ਵੀ ਸੁਖੀ ਰਹਿੰਦੀ ਹੈ। ਆਤਮਾ ਕਦੋਂ ਦੁਖੀ ਹੁੰਦੀ ਹੈ? ਜਦੋਂ ਇਹ ਦੇਹ ਦੁਖੀ ਹੁੰਦੀ ਹੈ। ਉਨੀ ਦੇਰ ਤੱਕ ਉਸ ਪਰਮੇਸ਼ਰ ਨਾਲ ਚਿੱਤ ਨਹੀਂ ਲੱਗਦਾ ਜਿੰਨੀ ਦੇਰ ਇਹ ਦੇਹ ਸੁਖੀ ਨਹੀਂ ਹੁੰਦੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਨੇ, ਕਹਿੰਦੇ ਭਾਈ ਤੇਰੀ ਕਾਇਆ ਤਾਂ ਅੰਮ੍ਰਿਤ ਦੇ ਨਾਲ ਸੁਖੀ ਹੋਏਗੀ। ਅੰਮ੍ਰਿਤ ਕਾਇਆ ਰਹੇ ਸੁਖਾਲੀ, ਬਾਜੀ ਇਹ ਸੰਸਾਰੋ। ਲਬ ਲੋਭ ਮੂਚ ਕੂੜ ਕਮਾਵੈ। ਲੇਕਿਨ ਅੰਮ੍ਰਿਤ ਨੂੰ ਪ੍ਰਾਪਤ ਨਹੀਂ ਕਰਦਾ। ਕੀ ਲੈਂਦਾ ਸੰਸਾਰ ਦੇ ਜਾ ਕੇ? ਲਬ ਲੋਭ, ਲੋਭ ਲਾਲਚ, ਮੂਚ ਕੂੜ ਕਮਾਵੈ। ਕਹਿੰਦੇ ਇਹ ਕਮਾਈ ਕਰਦਾ ਕਿ ਅੰਮ੍ਰਿਤ ਦੀ ਕਮਾਈ ਨਹੀਂ ਕਰਦਾ, ਲੋਭ ਲਾਲਚ ਕੂੜ ਦੀ, ਝੂਠ ਦੀ ਕਮਾਈ ਕਰਦਾ।
ਲਬ ਲੋਭ ਮੁੱਚ ਕੂੜ ਕਮਾਵੇ, ਬਹੁਤ ਉਠਾਵੇ ਭਾਰੋ। ਕਹਿੰਦੇ ਬਹੁਤ ਫਿਰ ਭਾਰ ਉਠਾਉਂਦਾ। ਜਦੋਂ ਸਿਰ ਤੇ ਭਾਰ ਚੁੱਕ ਲੈਂਦੇ ਆ, ਫਿਰ ਇਹ ਕਾਇਆ, ਇਹ ਦੇਹ ਬੜੀ ਔਖੀ ਹੋ ਜਾਂਦੀ ਹੈ। ਲੇਕਿਨ ਕਿਹੜਾ ਭਾਰ ਹੈ? ਇਹ ਲੋਭ ਲਾਲਚ ਦਾ, ਝੂਠ ਦਾ, ਇਹ ਭਾਰ ਚੱਕ ਲੈਂਦਾ। ਲਾਭ ਲੋਭ ਮੂਚ ਕੂੜ ਕਮਾਵੇ, ਬਹੁਤ ਉਠਾਵੇ ਭਾਰੋ। ਤੂੰ ਕਾਇਆ ਮੈਂ ਰੁਲਦੀ ਦੇਖੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਇਹ ਕਾਇਆ ਤੈਨੂੰ ਮੈਂ ਰੁਲਦੀ ਦੇਖਿਆ। ਕਿਉਂ ਰੁਲਦੀ ਹੈ? ਇਹ ਲੋਭ ਲਾਲਚ ਝੂਠ ਕਰਕੇ ਕਾਇਆ ਰੁਲਦੀ ਹੈ। ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉਂ ਧਰ ਉੱਪਰ ਛਾਰੋ। ਕਹਿੰਦਾ ਜਿਸ ਤਰ੍ਹਾਂ ਧਰਤੀ ਤੇ ਸੁਆਹ ਉੱਡਦੀ ਹੈ ਨਾ, ਇਸ ਤਰ੍ਹਾਂ ਤੈਨੂੰ ਮੈਂ ਰੁਲਦੀ ਦੇਖਿਆ। ਕਿ ਮਰਨ ਤੋਂ ਬਾਅਦ ਫਿਰ ਇਹਦੀ ਸੁਆਹ ਬਣ ਜਾਂਦੀ ਹੈ, ਫਿਰ ਇਹ ਰੁਲਦੀ ਹੈ। ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉਂ ਧਰ ਉੱਪਰ ਛਾਰੋ। ਸੁਣ ਸੁਣ ਸਿੱਖ ਹਮਾਰੀ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਤੂੰ ਮੇਰੀ ਸਿੱਖਿਆ ਨੂੰ ਸੁਣ ਲੈ। ਸਿੱਖਿਆ ਸੁਣਾਉਂਦੇ ਆ ਸ੍ਰੀ ਗੁਰੂ ਨਾਨਕ ਦੇਵ ਜੀ। ਸੁਣ ਸੁਣ ਸਿੱਖ ਹਮਾਰੀ, ਸੋ ਕਿਰਤ ਕੀਤਾ। ਸੋ ਕਿਰਤ ਕਰ, ਸੋ ਕਿਰਤ ਕਹਿੰਦੇ ਰੱਬ ਦੀ ਕਿਰਤ। ਇੱਕ ਕਿਰਤ ਹੈ ਜਿਹੜਾ ਕੰਮ ਹੈ, ਇਹਨੂੰ ਕਿਰਤ ਕਹਿੰਦੇ ਆ। ਸੋ ਕਿਰਤ ਹੈ ਰੱਬ ਦੀ ਕਿਰਤ। ਕਿਰਤ ਧੰਦਾ ਹੈ, ਲੇਕਿਨ ਧੰਦੇ ਵਿੱਚ ਜ਼ਿੰਦਗੀ ਗਾਲ ਲੈਂਦਾ। ਧੰਦਾ ਕਰਤਿਆਂ ਨਿਸ਼ਫਲ ਜਨਮ ਗਵਾਇਆ, ਹਰ ਸੁਖ ਦਾਤਾ ਮਨ ਨਾ ਵਸਾਇਆ। ਲੇਕਿਨ ਜਿਹੜੀ ਸੁਕਿਰਤ ਹੈ ਰੱਬ ਦੀ ਕਿਰਤ ਕਰਨੀ। ਸਿੱਖਿਆ ਕਿਹੜੀ ਦਿੰਦੇ ਹਨ ਗੁਰੂ ਨਾਨਕ ਦੇਵ ਜੀ? ਸੁਕਿਰਤ ਕੀਤਾ ਰਹਿਸੀ ਮੇਰੇ ਜੀਅੜੇ। ਕਹਿੰਦੇ ਫੇਰ ਇਹ ਕਾਇਆ ਰਹਿ ਜੂਗੀ ਮੇਰੇ ਜੀੜਿਆ, ਜਦੋਂ ਇਸ ਕਾਇਆ ਨੇ ਸੁਕਿਰਤ ਕੀਤੀ, ਰੱਬ ਦੀ ਕਿਰਤ ਕੀਤੀ। ਸੁਕਿਰਤ ਕੀਤਾ ਰਹਿਸੀ ਮੇਰੇ ਜੀਅੜੇ, ਬਹੁੜ ਨਾ ਆਵੇ ਵਾਰੀ। ਕਹਿੰਦੇ ਫਿਰ ਮੁੜ ਕੇ ਤੇਰੀ ਵਾਰੀ ਨਹੀਂ ਆਉਣੀ, ਨਾ ਮਰਨਾ ਮੁੜ ਕੇ ਨਾ ਜੰਮਣਾ। ਜਦੋਂ ਸੁਕਿਰਤ ਕੀਤੀ ਹੈ, ਬਹੁਤ ਔਖੀ ਮੰਜ਼ਿਲ ਹੈ। ਜਦੋਂ ਤੱਕ ਜਿਉਂਦਾ ਜਿਉਂਦਾ ਬੰਧਨ ਨਹੀਂ ਤੋੜਦਾ, ਉਨੀ ਦੇਰ ਤੱਕ ਮੁਕਤੀ ਨਹੀਂ। ਬੜੀ ਭੱਜ ਦੌੜ ਕਰਦਾ, ਘੜੀ ਦੀ ਘੜੀ ਸੁਣਦਾ ਹੈ, ਫਿਰ ਰੁਕਣਾ ਹੀ, ਫਿਰ ਉਹੀ ਭੱਜ ਦੌੜ, ਸਾਰਾ ਦਿਨ ਕਮਲਾ ਹੋ ਜਾਂਦਾ ਭੱਜ ਭੱਜ ਕੇ। ਸੋ ਕਿਰਤ ਨਹੀਂ ਕਰਦਾ, ਲੋਭ ਲਾਲਚ ਦੇ ਚ ਫਸਿਆ ਪਿਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਸਿੱਖਿਆ ਸੁਣ ਲਾ ਮੇਰੀ। ਸੋ ਕਿਰਤ ਕੀਤਾ ਰਹਿਸੀ ਮੇਰੇ ਜੀਅੜੇ, ਬਹੁੜ ਨਾ ਆਵੇ ਵਾਰੀ। ਰਹੋ। ਹਉ ਤੁਧ ਆਖਾਂ ਮੇਰੀ ਕਾਇਆ। ਕਹਿੰਦੇ ਮੇਰੀ ਕਾਇਆ, ਮੇਰੀ ਦੇਹ, ਮੈਂ ਤੈਨੂੰ ਕਹਿਣਾ। ਹਉ ਤੁਧ ਆਖਾਂ ਮੇਰੀ ਕਾਇਆ, ਤੂੰ ਸੁਣ ਸਿੱਖ ਹਮਾਰੀ। ਕਹਿੰਦੇ ਤੂੰ ਮੇਰੀ ਸਿੱਖਿਆ ਸੁਣ ਲੈ। ਜੈਸੇ ਕਿ ਪਹਿਲਾਂ ਨਾ ਜਦੋਂ ਵਿਆਹ ਹੁੰਦਾ ਸੀ ਨਾ, ਆਨੰਦ ਕਾਰਜ ਹੋਣੇ, ਲਾਵਾਂ ਹੋਣੀਆਂ, ਫਿਰ ਸਿੱਖਿਆ ਸੁਣਾਉਂਦੇ ਸੀ ਵੀ ਅੱਜ ਤੋਂ ਬਾਅਦ ਤੈਂ ਪਰਾਏ ਦੇਸ਼ ਜਾਣਾ, ਪਰਾਏ ਘਰ ਜਾਣਾ, ਉਹਨੂੰ ਸਿੱਖਿਆ ਸੁਣਾਉਂਦੇ ਸੀ। ਹੁਣ ਸੁਣੀ ਆ ਕਿਸੇ ਵਿਆਹ 'ਚ ਸਿੱਖਿਆ? ਅਲੋਪ ਹੋ ਗਿਆ। ਸਿੱਖਿਆ ਸੁਣਨ ਵਾਸਤੇ ਆਉਂਦਾ ਕੌਣ ਆ ਗੁਰਦੁਆਰੇ 'ਚ? ਪਹਿਲਾਂ ਸਾਰਾ ਜਿੰਨੇ ਬਰਾਤੀ ਹੁੰਦੇ ਸੀ, ਜਿੰਨਾ ਘਰ ਦਾ ਮੇਲ ਹੁੰਦਾ ਸੀ, ਸਾਰਿਆਂ ਦੇ ਸਾਹਮਣੇ ਆਨੰਦ ਕਾਰਜ ਹੁੰਦੇ ਸੀ। ਸਾਰਾ ਕੁਛ ਬਦਲਤਾ। ਲੋਕ ਆਨੰਦ ਕਾਰਜ ਵਾਸਤੇ ਥੋੜ੍ਹਾ ਜਾਂਦੇ ਆ, ਲੋਕ ਤਾਂ ਪੈਲਸ ਵਿੱਚ ਖਾਣ ਪੀਣ ਵਾਸਤੇ ਜਾਂਦੇ ਆ। ਸਿੱਖਿਆ ਸੁਣਾਉਣੀ ਕਿਹਨੂੰ ਹੈ? ਸਿੱਖਿਆ ਸੁਣਨੇ ਵਾਲਾ ਹੀ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖਿਆ ਸੁਣਾਉਂਦੇ ਆ, ਕਹਿੰਦੇ ਸਿੱਖਿਆ ਮੇਰੀ ਲੈ ਲਾ ਤੂੰ ਮੇਰੀ ਕਾਇਆ। ਪਹਿਲਾਂ ਤਾਂ ਸਿੱਖਿਆ ਦਿੱਤੀ, ਹੁਣ ਕਿ ਸੁਕਿਰਤ ਕਰ ਤੂੰ। ਹੁਣ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਜਾਣੀ ਜਾਣ ਹਨ, ਕਹਿੰਦੇ ਸਮਝਿਆ ਨਹੀਂ ਹਲੇ। ਹਉ ਤੁਧ ਆਖਾਂ ਮੇਰੀ ਕਾਇਆ, ਤੂੰ ਸੁਣ ਸਿੱਖ ਹਮਾਰੀ, ਨਿੰਦਾ ਚਿੰਦਾ ਕਰੇ ਪਰਾਈ।
ਕਹਿੰਦੇ ਤੂੰ ਪਰਾਇਆਂ ਦੀ ਨਿੰਦਿਆ ਕਰਦਾ, ਚਿੰਦਿਆ ਕਿਸੇ ਨੂੰ ਚੰਗਾ ਕਹਿਣਾ, ਕਿਸੇ ਨੂੰ ਚੰਗਾ ਵੀ ਤਾਂ ਕਹਿੰਦੇ ਕਿ ਆਹ ਬੰਦਾ ਬਹੁਤ ਵਧੀਆ ਹੈ, ਆਹ ਬੰਦਾ ਮਾੜਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਦੋਹੇ ਗੱਲਾਂ ਮਾੜੀਆਂ, ਕਿਸੇ ਨੂੰ ਚੰਗਾ ਕਹਿਣਾ ਵੀ ਮਾੜਾ ਹੈ, ਮਾੜਾ ਕਹਿਣਾ ਵੀ ਮਾੜਾ ਹੈ। ਇਹ ਕਰਕੇ ਦੇਖ ਲਿਓ ਕਲਯੁੱਗ ਵਿੱਚ, ਇਹ ਭੁਲੇਖਾ ਹੈ ਨਾ, ਭੁਲੇਖਾ ਖਤਮ ਕਰ ਲਿਓ। ਜਿਹਨੂੰ ਤੁਸੀਂ ਚੰਗਾ ਕਰਾਂਗੇ, ਜਿਹਨੂੰ ਤੁਸੀਂ ਵਡਿਆਈ ਕਰਾਂਗੇ, ਉਹੀ ਤੁਹਾਡੇ ਜੁੱਤੀ ਮਾਰੂਗਾ। ਦੇਖ ਲਿਓ ਕਲਯੁੱਗ ਵਿੱਚ, ਜੇ ਮਨ ਵਿੱਚ ਸ਼ੰਕਾ ਹਲੇ ਇਹ ਕੱਢ ਕੇ ਦੇਖ ਲਿਓ। ਜਿਹਦੀ ਤੁਸੀਂ ਵਡਿਆਈ ਕਰੋਗੇ ਨਾ, ਬੰਦਾ ਬਹੁਤ ਵਧੀਆ ਹੈ, ਉਹੀ ਬੰਦਾ ਸਿਰ 'ਚ ਜੁੱਤੀਆਂ ਮਾਰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਦੋਹੇ ਚੀਜ਼ਾਂ ਛੱਡ ਦੇ, ਨਾ ਕਿਸੇ ਨੂੰ ਚੰਗਾ ਕਹਿ ਨਾ ਮਾੜਾ ਕਹਿ। ਜੇ ਵਡਿਆਈ ਕਰਨੀ ਆ ਤਾਂ ਆਪਣੇ ਸਤਿਗੁਰੂ ਦੀ ਕਰ ਲੈ, ਇਹਨਾਂ ਬੰਦਿਆਂ ਦੀ ਵਡਿਆਈ ਘਾਟੇ ਦਾ ਬਣ ਜਾਏ। ਨਿੰਦਾ ਚਿੰਦਾ ਕਰੇ ਪਰਾਈ, ਝੂਠੀ ਲਾਈ ਤਵਾਰੀ। ਕਹਿੰਦੇ ਤੈਨੂੰ ਝੂਠਾ ਤੂੰ ਇਹਨਾਂ ਤੇ ਇਤਵਾਰ ਕਰਦਾ, ਇਹਨਾਂ ਤੇ ਯਕੀਨ ਜਿਹੜਾ ਕਰਦਾ ਤੂੰ ਝੂਠਾ ਕਰਦਾ, ਝੂਠਾ ਤੇਰਾ ਵਿਸ਼ਵਾਸ ਹੈ ਇਹਨਾਂ ਤੇ, ਬੜਾ ਯਕੀਨ ਕਰਦਾ, ਆਪਣੇ ਧਰਮ ਨੂੰ ਵੀ ਖਤਰੇ 'ਚ ਪਾ ਲੈਂਦਾ। ਇਹ ਚੰਗਾ ਬੰਦਾ ਸਮਝ ਕੇ ਦੇ ਪਿੱਛੇ ਲੱਗ ਜਾਂਦਾ, ਲੇਕਿਨ ਬੰਦਾ ਜਦੋਂ ਵਕਤ ਆਉਂਦਾ ਛੱਡ ਕੇ ਭੱਜ ਜਾਂਦਾ। ਵਰਤ ਕੇ ਦੇਖਿਓ, ਆਪਣੇ ਮਨ ਤੇ ਪੁੱਛੋ, ਸਾਡੇ ਨਾਲ ਵੀ ਕਦੇ ਹੋਇਆ? ਜਿੱਥੇ ਕਹਿੰਦੇ ਜ਼ਿਆਦਾ ਪਿਆਰ ਹੋ ਉੱਥੇ ਅੰਗਿਆਰ ਪੈਂਦੇ ਆ। ਉਹੀ ਬੰਦਾ ਵੱਧ ਵਿਰੋਧਤਾ ਕਰਦਾ ਸਭ ਤੋਂ ਜਿਹਦੇ ਨਾਲ ਜ਼ਿਆਦਾ ਪਿਆਰ ਹੁੰਦਾ, ਜਿਹੜੇ ਇਕੱਠੇ ਹੀ ਹਰ ਵਕਤ ਰਹਿੰਦੇ ਆ, ਉਹੀ ਜ਼ਿਆਦਾ ਵਿਰੋਧੀ ਬਣਦਾ। ਕਿਉਂ? ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਨਹੀਂ ਲਈ। ਜੇ ਗੁਰੂ ਨਾਨਕ ਦੇਵ ਜੀ ਸਿੱਖਿਆ ਲੈ ਲੈਂਦਾ ਫਿਰ ਉਹਨੂੰ ਚੰਗਾ ਨਾ ਕਹਿੰਦਾ, ਨਾ ਉਹਨੂੰ ਮਾੜਾ ਕਹਿੰਦਾ। ਨਿੰਦਾ ਚਿੰਦਾ ਕਰੇ ਪਰਾਈ, ਝੂਠੀ ਲਾਈ ਤਵਾਰੀ। ਕਹਿੰਦੇ ਤੂੰ ਝੂਠਾ ਅਤਵਾਰ ਕਰਦਾ ਇਹਨਾਂ ਪਰ, ਇਹ ਲੋਕਾਂ ਤੇ ਝੂਠਾ ਤੂੰ ਵਿਸ਼ਵਾਸ ਕਰਦਾ, ਝੂਠਾ ਯਕੀਨ ਕਰਦਾ।
ਬੇਲ ਪਰਾਈ ਜੋਹੇ ਜੀੜੈ, ਕਹਿੰਦਾ ਜੀੜਿਆ ਤੇਰੇ ਨਾਲ ਠੱਗੀ ਹੋ ਗਈ। ਬੇਲ ਪਰਾਈ ਜੋਹੇ ਜੀੜੇ ਕਰੇ ਚੋਰੀ ਬਰਿਆਈ। ਕਹਿੰਦੇ ਚੋਰੀ ਵੀ ਕਰਦਾ, ਬਰਿਆਈ ਵੀ ਕਰਦਾ, ਛੱਡ ਦੇ ਇਹਨੂੰ, ਚੋਰੀ ਵੀ ਛੱਡ ਦੇ, ਬਰਿਆਈ ਵੀ ਛੱਡ ਦੇ। ਇਹ ਸਿੱਖਿਆ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਲੇਕਿਨ ਆਪਾਂ ਤਾਂ ਅੱਜ ਤੱਕ ਗ੍ਰਹਿਣ ਨਹੀਂ ਕੀਤੀ ਇਹ। ਜਿੱਥੇ ਦੋ ਬੰਦੇ ਖੜ੍ਹਦੇ ਆ ਉੱਥੇ ਕੋਈ ਬਾਬੇ ਨਾਨਕ ਦੀ ਗੱਲ ਥੋੜ੍ਹਾ ਹੁੰਦੀ ਆ। ਕਿਸੇ ਨੂੰ ਚੰਗਾ ਕਹਿੰਦੇ ਆ, ਕਿਸੇ ਨੂੰ ਮਾੜਾ ਕਹਿੰਦੇ ਆ। ਬੇਲ ਪਰਾਈ ਜੋਹੇ ਜੀੜੇ ਕਰੇ ਚੋਰੀ ਬਰਿਆਈ। ਹੰਸ ਚੱਲਿਆ, ਇਹ ਕਾਇਆ ਨੂੰ ਕਹਿੰਦੇ ਇਹਦੇ ਚੋਂ ਹੰਸ ਨੇ ਉੱਡ ਜਾਣਾ। ਇਹ ਜਿਹੜੀ ਜੋਤ ਹੈ ਨਾ, ਜੀੜਾ ਇਹਦੇ 'ਚ ਵਸਦਾ, ਇਹਨੇ ਉੱਡ ਜਾਣਾ। ਹੰਸ ਚੱਲਿਆ ਤੂੰ ਪਿੱਛੇ ਰਹੀਐ, ਪਿੱਛੇ ਰਹੀਐ। ਇਹ ਕਾਇਆ ਨੂੰ ਕਹਿੰਦੇ ਤੈਂ ਪਿੱਛੋਂ ਰਹਿ ਜਾਣਾ, ਹੰਸ ਨੇ ਇਹ 'ਚੋਂ ਉੱਡ ਜਾਣਾ। ਹੰਸ ਚੱਲਿਆ ਤੂੰ ਪਿੱਛੇ ਰਹੀਏ। ਜਦੋਂ ਹੰਸ ਚਲੇ ਜਾਂਦਾ ਫਿਰ ਇਹ ਦੇਹ ਰਹਿ ਜਾਂਦੀ ਹੈ। ਇਹ ਦੇਹ ਨੂੰ ਫਿਰ ਪਿੰਡ ਵਾਲੇ ਨਹੀਂ ਰੱਖਦੇ, ਇਹਨੂੰ ਘਰ ਵਾਲੇ ਨਹੀਂ ਰੱਖਦੇ। ਦੇਹ ਤੋਂ ਕੀ ਲੈਣਾ ਫਿਰ? ਦੇਹ 'ਚ ਤਾਂ ਕੀੜੇ ਚੱਲਦੇ ਆ, ਮੁਸਕ ਆਉਂਦਾ। ਫਿਰ ਕਹੀ ਜੀ ਹੋ ਗਈ ਇਹ ਦੇਹ ਕਹੀ ਜੀ ਹੈ। ਜਦੋਂ ਹੰਸ ਚਲਿਆ ਜਾਂਦਾ, ਹੰਸ ਤਲਿਆ ਤੂੰ ਪਿੱਛੇ ਰਹੀਏ, ਛੁੱਟੜ ਹੋਈ ਹੈ ਨਾਰੀ। ਛੁੱਟੜ ਨਾਰੀ ਜਿਹੜੀ ਛੱਡੀ ਵੀ ਹੁੰਦੀ ਹੈ, ਜਿਹੜੀ ਛੱਡੀ ਵੀ ਤੀਵੀਂ ਹੁੰਦੀ ਉਹਨੂੰ ਛੁੱਟੜ ਕਹਿੰਦੇ ਆ। ਛੁੱਟੜ ਨੂੰ ਕੌਣ ਰੱਖਦਾ? ਪਤੀ ਨੇ ਛੱਡਤੀ, ਘਰ ਵਿੱਚ ਹੈ, ਸਹੁਰੇ ਨੇ ਰੱਖੀ ਨਹੀਂ ਪੇਕਿਆਂ ਵਿੱਚ। ਪੇਕਿਆਂ 'ਚ ਦੇਖਿਆ ਇਹ ਜਿਹੜੀਆਂ ਭਰਜਾਈਆਂ ਆਉਂਦੀਆਂ ਪੇਕਿਆਂ 'ਚ ਥੋੜ੍ਹਾ ਰਹਿਣ ਦਿੰਦੀਆਂ ਫਿਰ ਇਹ ਤਾਂ ਇੱਕ ਰਾਤ ਨਹੀਂ ਕੱਟਣ ਦਿੰਦੀਆਂ ਵੀ ਆਪਣਾ ਬੋਰੀ ਬਿਸਤਰਾ ਚੱਕ ਤੁਰ ਉਰੇ ਤੇ।
ਬੜੀ ਔਖੀ ਮੰਜ਼ਿਲ ਹੈ। ਛੁੱਟੜ ਨਾਰੀ ਵਾਸਤੇ ਰਹਿਣਾ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਸਰਾਪ ਹੈ। ਛੁੱਟੜ ਨਾਰੀ ਦੀ ਕੋਈ ਇੱਜ਼ਤ ਨਹੀਂ ਕਰਦਾ, ਕਹਿੰਦੇ ਤਾਂ ਹੀ ਤਾਂ ਬਸੀ ਨਹੀਂ, ਆ ਗਈ ਮੁੜ ਕੇ। ਹੁਣ ਢੇਰ ਲੱਗੇ ਪਏ ਆ ਛੁੱਟੜ ਨਾਰੀਆਂ ਦੇ, ਕੋਰਟ ਭਰੇ ਪਏ ਆ ਤਲਾਕਾਂ ਦੇ ਨਾਲ। ਕਿਉਂ? ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਨਹੀਂ ਲਈ, ਸਿੱਖਿਆ ਤੋਂ ਦੂਰ ਹੈ। ਹੰਸ ਚੱਲਿਆ ਤੂੰ ਪਿੱਛੇ ਰਹੀਐ, ਛੂਟੜ ਹੋਈ ਹੈ ਨਾਰੀ। ਤੂੰ ਕਾਇਆ ਰਹੀਏ ਸੁਪਨ ਅੰਤਰ, ਤੁਧ ਕਿਆ ਕਰਮ ਕਮਾਇਆ। ਕਹਿੰਦੇ ਕਿਹੜਾ ਕਰਮ ਤੈਂ ਕਮਾਇਆ, ਤੂੰ ਛੁੱਟੜ ਹੋ ਗਈ। ਹੁਣ ਸਹੁਰਿਆਂ ਨੇ ਕੱਢਤੀ, ਨਾ ਪੇਕੇ ਵੜਨ ਦਿੰਦੇ ਆ। ਮਰਨ ਤੋਂ ਬਾਅਦ ਨਾ ਸੱਚਖੰਡ ਦੀ ਜਗ੍ਹਾ ਮਿਲੀ, ਇੱਧਰ ਘਰ ਵਾਲੇ ਨੇ ਕੱਢਤਾ, ਕਿੱਥੇ ਜਾਣਾ ਫਿਰ? ਉਹ ਜੀਵ ਆਤਮਾ ਫਿਰ ਭੂਤ ਪ੍ਰੇਤ ਦਾ ਜਾਮਾ ਲੈਂਦੀ ਹੈ। ਕਿਉਂ? ਦੋਨੇ ਪਾਸੇ ਨਹੀਂ ਵੜਨ ਦਿੰਦੇ, ਫਿਰ ਮੜੀਆਂ ਵਿੱਚ ਹੀ ਰਹਿੰਦੀ ਹੈ। ਤਾਂ ਹੀ ਤਾਂ ਕਹਿੰਦੇ ਕਿ ਮੜੀਆਂ 'ਚ ਭੂਤ ਪ੍ਰੇਤ ਵੱਸਦੇ ਆ। ਕਿਉਂ? ਛੁੱਟੜ ਨਾਰੀ ਹੈ, ਉਧਰ ਰੱਬ ਨੇ ਵੀ ਛੱਡਤੀ, ਅੱਧਾ ਸੰਸਾਰ ਨੇ ਛੱਡਤੀ। ਕਿਉਂ ਹੋਈ ਛੁੱਟੜ ਨਾਰੀ? ਕਿ ਬਾਬੇ ਨਾਨਕ ਦੀ ਸਿੱਖਿਆ ਨਹੀਂ ਲਈ, ਉਹ ਨਹੀਂ ਗ੍ਰਹਿਣ ਕੀਤੀ। ਕਰ ਚੋਰੀ ਮੈਂ ਜਾਂ ਕੁਛ ਲੀਆ। ਕਹਿੰਦੇ ਜਦੋਂ ਬੰਦਾ ਚੋਰੀ ਕਰਦਾ ਹੈ ਨਾ, ਕਰ ਚੋਰੀ ਮੈਂ ਜੋ ਕੁਛ ਲੀਆ, ਜਦੋਂ ਚੋਰੀ ਕਰਕੇ ਮੈਂ ਜੋ ਕੁਛ ਲੈਂਦਾ ਤਾਂ ਮਨ ਭਲਾ ਭਾਇਆ। ਕਹਿੰਦਾ ਮਨ ਫਿਰ ਬੜਾ ਭਲਾ, ਕਹਿੰਦਾ ਬੜਾ ਖੁਸ਼ੀ ਹੁੰਦਾ। ਜਦੋਂ ਚੋਰੀ ਦੀ ਚੀਜ਼ ਪ੍ਰਾਪਤ ਕਰਦਾ ਹੈ ਨਾ, ਮਨ ਬੜਾ ਖੁਸ਼ੀ ਹੁੰਦਾ। ਜਦੋਂ ਚੋਰੀ ਕਰਨ ਵੀ ਜਾਂਦਾ ਹੈ ਨਾ, ਤਾਂ ਵੀ ਮੱਥਾ ਟੇਕ ਕੇ ਜਾਂਦਾ ਕਿ ਮੈਂ ਸੁੱਖੀ ਸਾਂਦੀ ਘਰ ਮੁੜ ਆਵਾਂ, ਕਿ ਮੇਰੀ ਚੋਰੀ ਸਫਲ ਹੋ ਜਾਵੇ। ਕਈ ਮੇਰੇ ਵੀਰ ਕਾਲੀ ਮਾਤਾ ਤੇ ਮੱਥਾ ਟੇਕ ਕੇ ਜਾਂਦੇ ਆ। ਚੋਰ ਉਹ ਵੀ ਤਾਂ ਮੱਥਾ ਟੇਕ ਕੇ ਤੁਰਿਆ ਕਿ ਮੈਂ ਡਾਕਾ ਮਾਰ ਕੇ ਘਰ ਨੂੰ ਆ ਜਾਵਾਂ, ਫਿਰ ਪ੍ਰਸ਼ਾਦ ਚੜਾਉਂਦਾ ਉੱਥੇ।
ਉੱਥੇ ਫਿਰ ਸ਼ਰਾਬ ਦਾ ਪ੍ਰਸ਼ਾਦ ਵੀ ਚੜ੍ਹਾਉਂਦੇ ਆ, ਬੋਤਲਾਂ ਵੀ ਚੜ੍ਹਾਉਂਦੇ ਆ। ਕਾਹਦੇ ਵਾਸਤੇ? ਕਿ ਮੇਰਾ ਦਾਅ ਲੱਗ ਜਵੇ, ਆਹ ਚੋਰੀ ਮੇਰੀ ਸਫਲ ਹੋ ਜਵੇ, ਕਿਤੇ ਮੈਂ ਫੜਿਆ ਨਾ ਜਾਵਾਂ। ਆਹ ਮੱਥਾ ਟੇਕਣ ਵਾਲੀ ਗੱਲ ਆ, ਜਿਹੜਾ ਆਪਾਂ ਮੱਥਾ ਟੇਕਦੇ ਹਾਂ। ਮੱਥਾ ਤਾਂ ਚੋਰ ਵੀ ਟੇਕਦਾ, ਜਿਹੜਾ ਯਾਰ ਆ ਉਹ ਵੀ ਮੱਥਾ ਟੇਕ ਕੇ ਜਾਂਦਾ, ਕਿਤੇ ਮੈਨੂੰ ਲੋਕ ਨਾ ਫੜ ਲੈਣ ਹੁਣ। ਮੱਥਾ ਤਾਂ ਦੁਨੀਆ ਟੇਕਦੀ ਹੈ, ਲੇਕਿਨ ਗੱਲ ਤਾਂ ਬਾਬੇ ਨਾਨਕ ਦੀ ਸਿੱਖਿਆ ਨੂੰ ਮੰਨਣ ਦੀ ਹੈ। ਕਰ ਚੋਰੀ ਮੈਂ ਜਾਂ ਕੁਛ ਲੀਆ ਤਾਂ ਮਨ ਭਲਾ ਪਾਇਆ। ਹਲਤ ਨਾ ਸੋਭਾ, ਕਹਿੰਦੇ ਇਸ ਹਾਲਤ 'ਚ ਇੱਥੇ ਤੈਨੂੰ ਕੋਈ ਸੋਭਾ ਨਹੀਂ ਮਿਲਣੀ। ਪਲਤ ਨਾ ਢੋਈ, ਕਹਿੰਦੇ ਜਦੋਂ ਪਲਟ ਕੇ ਤੈਂ ਮਰ ਕੇ ਜਾਣਾ, ਹੁਣ ਜਿਉਂਦਾ ਹੈ ਤੂੰ, ਫਿਰ ਤੈਂ ਮਰਨਾ। ਨਾ ਤੈਨੂੰ ਇੱਥੇ ਢੋਈ ਹੈ, ਨਾ ਤੈਨੂੰ ਅੱਗੇ ਢੋਈ ਹੈ। ਹਲਤ ਨਾ ਸੋਭਾ ਪਲਤ ਨਾ ਢੋਈ, ਅਹਿਲਾ ਜਨਮ ਗਵਾਇਆ। ਕਹਿੰਦੇ ਜਿਹੜਾ ਅਹਿਲਾ ਜਨਮ ਸੀ ਤੈਂ ਗਵਾ ਲਿਆ। ਹਉ ਖਰੀ ਦਹੇਲੀ ਹੋਈ ਬਾਬਾ ਨਾਨਕ, ਮੈਂ ਖਰੀ ਸੀ, ਮੈਂ ਦਹੇਲੀ ਹੋ ਗਈ ਬਾਬਾ ਨਾਨਕ, ਮੇਰੀ ਬਾਤ ਨਾ ਪੁੱਛੇ ਕੋਈ। ਕਹਿੰਦਾ ਹੁਣ ਕੋਈ ਮੇਰੀ ਬਾਤ ਪੁੱਛਣੇ ਵਾਲਾ ਨਹੀਂ। ਹਉ ਖਰੀ ਦਹੇਲੀ, ਕਹਿੰਦਾ ਮੈਂ ਬੜੀ ਦਹੇਲੀ ਹੋ ਗਈ, ਬੜੇ ਦੁੱਖਾਂ 'ਚ ਹੋ ਗਈ। ਕਦੋਂ ਹੋਈ ਹੈ ਦੁੱਖਾਂ ਦੇ ਵਿੱਚ? ਜਦੋਂ ਬਾਬੇ ਨਾਨਕ ਦੀ ਸਿੱਖਿਆ ਨਹੀਂ ਲਈ। ਹਉ ਖਰੀ ਦਹੇਲੀ ਹੋਈ ਬਾਬਾ ਨਾਨਕ, ਮੇਰੀ ਬਾਤ ਨਾ ਪੁੱਛੇ ਕੋਈ। ਇਹ ਰੋ ਤਾਜੀ ਧੁਰ ਕੀ ਸੋਨਾ ਰੂਪਾ ਕੱਪੜ ਕੇਰੇ ਭਾਰਾ। ਕਹਿੰਦੇ ਬਹੁਤ ਵਧੀਆ ਸੋਨਾ ਦੇ ਕੱਪੜੇ, ਸੋਨਾ ਪਹਿਨਦਾ, ਬੜੇ ਆਰ ਸ਼ਿੰਗਾਰ ਕਰਦਾ। ਕਿਸੇ ਹੀ ਨਾਲ ਨਾ ਚੱਲੇ, ਕਹਿੰਦੇ ਕੋਈ ਚੀਜ਼ ਇਹ ਤੇਰੇ ਨਾਲ ਜਾਣੇ ਵਾਲੀ ਨਹੀਂ। ਕਿਸੇ ਹੀ ਨਾਲ ਨਾ ਚੱਲੇ ਨਾਨਕ, ਝੜ ਝੜ ਪਏ ਗਵਾਰਾ। ਕਹਿੰਦੇ ਸਾਰਾ ਕੁਛ ਝੜ ਜਾਣਾ ਗਵਾਰਾ ਇਹਨੇ। ਜਿਹੜੇ ਕੱਪੜੇ ਸੋਨਾ ਰੂਪਾ ਕਦੇ ਦੇਖਿਆ ਕਿ ਸੋਨੇ ਦਾ ਚਾਹੇ ਇੱਕ ਛੋਟੇ ਤੋਂ ਛੋਟਾ ਗਹਿਣਾ ਵੀ ਹੋਵੇ, ਉਹ ਵੀ ਤਾਰ ਲੈਂਦੇ ਆ ਮਰਨ ਤੋਂ ਬਾਅਦ। ਦੇਖਿਆ ਕਿ ਬਾਪੂ ਜੀ ਦਾ ਕੜਾ ਪਿਆ ਵਾ, ਰਹਿਣ ਦਿਓ ਹਲੇ, ਵੀ ਬਾਪੂ ਜੀ ਨੇ ਬੜੀ ਕਮਾਈ ਕਰੀ ਹੈ, ਇਹਦਾ ਬੁੱਢਾ ਹੋ ਕੇ ਵਿਚਾਰਾ ਖੇਤਾਂ 'ਚ ਭੱਜਿਆ ਫਿਰਿਆ, ਰਹਿਣ ਦਿਓ, ਮਾੜੀ ਮੋਟੀ ਮੁੰਦੀ ਜਿਹੜੀ ਕਿਤੇ ਕੁੜਮਾਂ ਨੇ ਪਾਈ ਵੀ ਤੇ ਉਹੀ ਰਹਿਣ ਦਿਓ, ਸਾਰੀਆਂ ਤਾਰ ਲੈਂਦੇ ਆ।
ਕਿਸੇ ਨਾ ਨਾਲ ਨਾ ਚੱਲੇ, ਨਾਨਕ ਝੜ ਝੜ ਪਏ ਗਵਾਰਾ। ਕੂਜਾ ਮੇਵਾ ਮੈਂ ਸਭ ਕੁਛ ਚਾਖਿਆ। ਬੜੇ ਕੂਜੇ ਮੇਵੇ ਬੜੇ ਸਵਾਦ ਲਾਉਂਦਾ। ਕੂਜਾ ਮੇਵਾ ਮੈਂ ਸਭ ਕੁਛ ਚਾਖਿਆ, ਇੱਕ ਅੰਮ੍ਰਿਤ ਨਾਮ ਤੁਮਾਰਾ। ਕਹਿੰਦੇ ਅੰਮ੍ਰਿਤ ਕਰਨੇ ਵਾਲਾ ਇੱਕ ਨਾਮ ਹੈ, ਉਹ ਨਹੀਂ ਛਕਿਆ। ਇਹ ਕੂਜੇ ਮੇਵੇ ਇਹ ਬੜੇ ਛਕੇ ਆ। ਦੇ ਦੇ ਨੀਮ ਨਿਵਾਲ ਉਸਾਰੀ। ਕਹਿੰਦੇ ਬੜੇ ਵਧੀਆ ਫਿਰ ਮਹਿਲ ਪਾਉਂਦਾ। ਦੇ ਦੇ ਨੀਮ ਨਿਵਾਲ ਉਸਾਰੀ, ਪਸ ਮੰਦਰ ਕੀ ਢੇਰੀ। ਕਹਿੰਦੇ ਬੜੀ ਇਹ ਦੇਹ ਨੂੰ ਬੜੀ ਸਵਾਰਦਾ। ਪਸ ਮੰਦਰ, ਕਹਿੰਦੇ ਇਹ ਮੰਦਰ ਨੇ ਭਸਮ ਹੋ ਜਾਣਾ, ਦੇਹ ਨੇ ਭਸਮ ਹੋ ਜਾਣਾ, ਇਹ ਦੇਹ ਨੇ ਰਹਿਣਾ ਨਹੀਂ। ਪਸ ਮੰਦਰ ਕੀ ਢੇਰੀ, ਸੱਚੇ ਸੱਚ ਨਾ ਦੇਈ, ਕਿਸੀ ਅੰਧ ਜਾਣੇ ਸਭ ਮੇਰੀ। ਕਹਿੰਦਾ ਅੰਨ੍ਹਾ ਕਹਿੰਦਾ ਸਾਰਾ ਕੁਛ ਇਹ ਮੇਰਾ ਹੈ, ਸੱਚ ਨੂੰ ਜਾਣਦਾ ਨਹੀਂ, ਲੇਕਿਨ ਕਹਿੰਦੇ ਇਹਨੇ ਤਾਂ ਭਸਮ ਦੀ ਢੇਰੀ ਬਣ ਜਾਣਾ। ਸੋਇਨ ਲੰਕਾ ਸੋਇਨ ਮਾੜੀ। ਕਹਿੰਦੇ ਸੋਨੇ ਦੀ ਲੰਕਾ, ਸੋਨੇ ਦੀ ਮਾੜੀ, ਮਾੜੀ ਮਹਿਲ ਸੋਨੇ ਦੇ। ਸੋਇਨ ਲੰਕਾ ਸੋਇਨ ਮਾੜੀ, ਸੰਪੇ ਕਿਸ ਨਾ ਕੇਰੀ। ਕਹਿੰਦੇ ਇਹ ਇਕੱਠੇ ਕਰਦਾ, ਕਿਸੇ ਕੰਮ ਆਉਣੇ ਵਾਲੇ ਨਹੀਂ। ਸੁਣ ਮੂਰਖ ਮਨ ਅਜਾਣਾ। ਕਹਿੰਦੇ ਮੂਰਖਾ ਸੁਣ ਲਾ, ਮਨਾਂ ਤੂੰ ਅਣਜਾਣ ਹੈ। ਹੋਗ ਤਿਸੇ ਕਾ ਭਾਣਾ। ਕਹਿੰਦੇ ਸਾਰਾ ਕੁਛ ਉਹਦਾ ਭਾਣੇ ਵਿੱਚ ਹੋ ਰਿਹਾ, ਉਹਦਾ ਭਾਣਾ ਹੋਣਾ ਹੈ, ਤੂੰ ਸਿੱਖਿਆ ਨਹੀਂ ਸੁਣਦਾ। ਰਹੋ। ਸਾਹਾ ਹਮਾਰਾ ਠਾਕਰ ਭਾਰਾ। ਜਿਹੜਾ ਸਾਡਾ ਸਾਹਾ ਦਾ ਮਾਲਕ ਹੈ ਨਾ ਰੱਬ, ਬਹੁਤ ਭਾਰਾ ਹੈ। ਸਾਹਾ ਹਮਾਰਾ ਠਾਕਰ ਭਾਰਾ, ਹਮ ਤਿਸ ਕੇ ਬਣਜਾਰੇ। ਕਹਿੰਦਾ ਅਸੀਂ ਤਾਂ ਉਹਦੇ ਬਣਜਾਰੇ ਹਾਂ। ਜਿਉ ਪਿੰਡ ਸਭ ਰਾਸ ਤਿਸ ਏਕੇ। ਕਹਿੰਦੇ ਸਾਰਾ ਪਿੰਡ ਨੂੰ ਉਹੀ ਰੱਖਣੇ ਵਾਲਾ ਹੈ, ਦੇਹ ਨੂੰ ਰੱਖਣੇ ਵਾਲਾ ਵੀ ਹੈ, ਮਾਰਨੇ ਵਾਲਾ ਵੀ ਉਹੀ ਹੈ। ਜਿਉ ਪਿੰਡ ਸਭ ਰਾਸ ਤਿਸੇ ਕਾ, ਮਾਰ ਆਪੇ ਜਿਵਾਲੈ। ਕਹਿੰਦੇ ਆਪੇ ਮਾਰਨੇ ਵਾਲਾ ਹੈ, ਆਪੇ ਜਿਉਂਦਾ ਕਰਨੇ ਵਾਲਾ ਹੈ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਸਿੱਖਿਆ ਸੁਣ ਲੈ, ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉ ਧਰ ਉੱਪਰ ਛਾਰੋ। ਸੁਣ ਸੁਣ ਸਿੱਖ ਹਮਾਰੀ, ਸੁਕਿਰਤ ਕੀਤਾ ਰਹਿਸੀ ਮੇਰੇ ਜੀਅੜੇ, ਬਹੁੜ ਨ ਆਵੇ ਵਾਰੀ। ਸੋ ਸਤਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ।